ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪਤਾ ਹੀ ਹੈ ਕਿ ਨਿਊ ਦੀਪ ਬੱਸਾਂ ਦਾ ਕਿੰਨਾ ਇਹ ਤੇਜ਼ ਰਫ਼ਤਾਰ ਨਾਲ ਆਉਂਦੀਆਂ, ਤਕਰੀਬਨ ਸਾਰੀਆਂ ਬੱਸਾਂ ਹੀ ਤੇਜ਼ ਰਫ਼ਤਾਰ ਦੇ ਨਾਲ ਆਉਂਦੀਆਂ, ਕਿਉਂਕਿ ਇੱਕ ਇੱਕ ਪਰਮਿਟ ਤੇ ਕਿੰਨੀਆਂ ਬੱਸਾਂ ਚਲਾ ਰਹੇ ਆ। ਠੀਕ ਹੈ, ਇਹਦੇ ਵੱਲ ਕਿਸੇ ਸਰਕਾਰ ਦਾ, ਕਿਸੇ ਕੋਈ ਪ੍ਰਸ਼ਾਸਨ ਦਾ, ਕਿਸੇ ਦਾ ਕੋਈ ਧਿਆਨ ਨਹੀਂ। ਤੁਸੀਂ ਦੇਖਦੇ ਹੋਵੋਗੇ, ਆਮ ਤੁਸੀਂ ਜਾਂਦੇ ਹੋ ਕਿਤੇ ਆ, ਤੁਹਾਡੇ ਵਹੀਕਲ ਦੀ, ਕਾਰ ਦੀ ਤੁਸੀਂ ਸਪੀਡ ਤੇਜ਼ ਕਰਦੇ ਹੋ ਨਾ, ਤੇ ਨਾਲ ਦੀ ਨਾਲ ਚਲਾਨ ਕੱਟਿਆ ਜਾਂਦਾ ਰੋਡ ਤੇ। ਤੇ ਇਹਨਾਂ ਦੇ ਪੁਲਿਸ ਪ੍ਰਸ਼ਾਸਨ ਵੀ ਸੜਕਾਂ ਤੇ ਐਂ ਤੁਰੀ ਫਿਰਦੀ ਹੈ ਜਿਵੇਂ ਸਿਰਫ ਬਸ ਕੋਈ ਗੱਡੀ ਤੇਜ਼ ਦਿਖੇ ਸਹੀ, ਜਾ ਕੇ ਚਲਾਨ ਕਰ ਦਈਏ। ਤੇ ਪਰ ਇਹਨਾਂ ਨੂੰ ਜਿਹੜੀਆਂ ਬੱਸਾਂ ਇੰਨੀਆਂ ਤੇਜ਼ ਆ ਰਹੀਆਂ, ਇਹਨਾਂ ਨੂੰ ਇਹ ਨਹੀਂ ਦਿਖਦੀਆਂ? ਉਦੋਂ ਅੱਖਾਂ ਤੇ ਇਹ ਖੋਪੇ ਚੜ੍ਹਾ ਲੈਂਦੇ ਆ, ਉਦੋਂ ਇਹਨਾਂ ਨੂੰ ਨਹੀਂ ਦਿਖਦੀਆਂ ਵੀ ਇੰਨੇ ਰੋਡ ਤੇ ਬੱਸ ਤੇਜ਼ ਆ ਰਹੀ ਆ, ਤੇ ਉਦੋਂ ਪੁਲਿਸ ਵਾਲੇ ਕਿੱਥੇ ਜਾਂਦੇ ਆ? ਲੰਘਦੀਆਂ ਤਾਂ ਅਕਸਰ ਇਹਨਾਂ ਦੇ ਚੌਂਕਾਂ ਦੇ ਵਿੱਚੋਂ ਦੀ ਆ, ਲੰਘਦੀਆਂ ਤਾਂ ਇਹਨਾਂ ਦੇ ਨਾਕਿਆਂ ਵਿੱਚ ਦੀ ਆ। ਕਿੰਨਾ ਲੋਕਾਂ ਦਾ ਨੁਕਸਾਨ ਹੋ ਗਿਆ, ਕਿੰਨੇ ਮਰ ਗਏ ਉੱਥੇ, ਹੈ ਕਿਸੇ ਨੂੰ ਦਰਦ? ਪਰ ਬਈ ਪਹਿਲਾਂ ਜਿਹੜਾ ਇਹ ਚੀਜ਼ ਹੋਣੀ ਚਾਹੀਦੀ ਸੀ, ਡਰਾਈਵਰ ਤੇ ਕੰਡਕਟਰ ਤੇ ਕਹਿੰਦੇ ਸੀ ਪਰਚਾ ਹੋ ਜਾਊਗਾ, ਉਹਨਾਂ ਤੇ ਹੋ ਜਾਣਾ ਹੈ, ਠੀਕ ਹੈ, ਪਰ ਪਰਚਾ ਜਿਹੜਾ ਹੋਣਾ ਚਾਹੀਦਾ ਉਹ ਹੋਣਾ ਚਾਹੀਦਾ ਬੱਸ ਮਾਲਕ ਤੇ। ਉਹਨਾਂ ਨੂੰ ਸੇਕ ਲੱਗੇ ਯਾਰ, ਤੁਸੀਂ ਐਕਸੀਡੈਂਟ ਹੋ ਜਾਂਦਾ ਹੈ, ਕਿਸੇ ਦੀ ਜਾਨ ਚਲੀ ਜਾਂਦੀ ਹੈ, ਤੁਸੀਂ ਉਹਦਾ 5 ਲੱਖ ਰੁਪਈਆ ਇੱਕ ਇੱਕ ਬੰਦੇ ਦਾ ਕਹਿ ਕੇ ਕਹਿ ਦਿੰਦੇ ਹੋ ਵੀ ਇਹਨੂੰ 5 ਲੱਖ ਰੁਪਈਆ ਦੇ ਦਿੰਦੇ ਆ, ਤੇ ਘਰ ਦੇ ਚੁੱਪ ਕਰ ਜਾਂਦੇ ਆ। ਤੇ ਸ਼ਰਮ ਉਹਨਾਂ ਲੋਕਾਂ ਨੂੰ ਆਉਣਾ ਚਾਹੀਦਾ ਜਿਹੜੇ ਇਹਨਾਂ ਬੱਸਾਂ ਤੇ ਚੜ੍ਹਦੇ ਆ। ਜਦੋਂ ਤੁਹਾਨੂੰ ਪਤਾ ਲੱਗਦਾ ਮਜਬੂਰੀ ਦੇ ਕਾਰਨ ਤੁਸੀਂ ਬੱਸਾਂ ਤੇ ਚੜ੍ਹਦੇ ਹੋ, ਤੁਹਾਨੂੰ ਇੰਨਾ ਕੁ ਤਾਂ ਪਤਾ ਲੱਗਦਾ ਵੀ ਬੱਸ ਓਵਰ ਸਪੀਡ ਤੇ ਜਾ ਰਹੀ ਹੈ ਯਾਰ, ਤੁਸੀਂ ਉੱਥੇ ਉੱਠ ਕੇ ਰੌਲਾ ਪਾ ਲਓ। ਪਰ ਕੋਈ ਨਹੀਂ ਬੋਲਦਾ। ਜਦੋਂ ਇਹੋ ਜਿਹੇ ਹਾਦਸੇ ਹੋ ਜਾਂਦੇ ਆ ਨਾ, ਤੇ ਫਿਰ ਵਿਦਵਾਨ ਬਣ ਕੇ ਬਹਿ ਜਾਂਦੇ ਆ। ਤੇ ਅਸੀਂ ਇਹ ਬੇਨਤੀ ਪੁਲਿਸ ਪ੍ਰਸ਼ਾਸਨ ਨੂੰ ਕਰਦੇ ਹਾਂ, ਇਸ ਵੱਲ ਤੇ ਧਿਆਨ ਦਿਓ, ਤੇ ਜੇ ਅਸੀਂ ਧਿਆਨ ਦਿੱਤਾ ਮੁੜ ਕੇ ਕੰਮ ਖਰਾਬ ਹੋ ਜਾਣਾ। ਫਿਰ ਤੁਸੀਂ ਕਹਿ ਦਿੰਦੇ ਹੋ ਥਾਂ ਥਾਂ ਤੇ ਧਰਨੇ ਲੱਗ ਗਏ, ਹੋਰ ਅਸੀਂ ਸ਼ਕਲ ਵੇਖਣ ਵਾਸਤੇ ਰੱਖਿਆ ਤੁਸੀਂ ਯਾਰ? ਤੁਸੀਂ ਦੱਸੋ ਸਾਨੂੰ। ਚੌਂਕਾਂ ਦੇ ਵਿੱਚ ਚਲਾਨ ਕੱਟਣ ਨਾਲੋਂ ਬੱਸਾਂ ਤੇ ਨਿਗਾਹ ਰੱਖੋ ਤੁਸੀਂ। ਪਰ ਇੱਥੋਂ ਕੀ ਗੁਰਦਿੱਤ ਸਿੰਘ ਐਮਐਲਏ ਉੱਥੇ ਕੋਲ ਫਰੀਦਕੋਟ ਦੇ ਬੈਠੇ ਨੇ, ਉਹ ਕਹਿ ਕੇ ਗਏ, ਕੁਲਤਾਰ ਸਿੰਘ ਸੰਧਵਾਂ ਦੇ ਕੇ ਗਏ, ਕਹਿੰਦੇ ਪੁਲ ਭੀੜਾ ਸੀਗਾ, ਉਸ ਦੇ ਕਾਰਨ ਕਹਿੰਦਾ ਇਹ ਹਾਦਸਾ ਹੋਇਆ, ਉੱਥੇ ਅਸੀਂ ਇਹ ਪੁਲ ਦੀ ਦੇਖ ਰੇਖ ਕਰਕੇ ਇਹਨੂੰ ਥੋੜ੍ਹਾ ਖੁੱਲ੍ਹਾ ਕਰਾਂਗੇ। ਯਾਰ ਜੋ ਹੁਣ ਜੋ ਤੁਸੀਂ ਖੁੱਲ੍ਹਾ ਕਰ ਰਹੇ ਹੋ, ਪਹਿਲਾਂ ਜਦੋਂ ਤੁਸੀਂ ਗਾਂਹ ਵਾਲੇ ਪੁਲ ਸਹੀ ਕਰਦੇ ਪਏ ਹੋ, ਤੁਹਾਨੂੰ ਪਿਛਲਾ ਪੁਲ ਨਹੀਂ ਦਿਖਿਆ? ਪਰ ਇਹ ਚੀਜ਼ ਤੁਹਾਡੇ ਕਿਤੇ ਨਾ ਕਿਤੇ ਦਿਮਾਗ ਦੇ ਵਿੱਚ ਤੁਹਾਨੂੰ ਲਿਆਉਣੀ ਪੈਣੀ ਆ। ਪਹਿਲੀ ਗੱਲ ਤਾਂ ਤੁਸੀਂ ਬੱਸਾਂ ਤੇ ਚੜ੍ਹਨਾ ਬੰਦ ਕਰੋ। ਮਜਬੂਰਨ ਤੌਰ ਤੇ ਚਲੋ ਆਪਾਂ ਨੂੰ ਜਾਣਾ ਪੈਂਦਾ, ਪਰ ਯਾਰ ਜਿੱਥੇ ਓਵਰ ਸਪੀਡ ਹੁੰਦੀ ਆ ਗੱਡੀ, ਤੁਹਾਨੂੰ ਲੱਗਦਾ ਵੀ ਡਰਾਈਵਰ ਤੇਜ਼ ਚਲਾ ਰਿਹਾ, ਉੱਠ ਕੇ ਖੜ੍ਹੇ ਹੋ ਜਾਓ, ਰੌਲਾ ਪਾਓ ਉੱਥੇ। ਤੇ ਜੇ ਫਿਰ ਵੀ ਇਹ ਚੀਜ਼ ਨਹੀਂ ਕਰਦਾ ਨਾ, ਤੇ ਤੁਸੀਂ ਯਾਰ ਬੱਸ ਤੋਂ ਥੱਲੇ ਉਤਰ ਕੋ, ਹੋਰ ਨਹੀਂ ਬੱਸਾਂ ਆਉਂਦੀਆਂ। ਪਰ ਇਹ ਬੱਸਾਂ ਵਾਲੇ, ਇਹਨਾਂ ਨੂੰ ਕਿਸੇ ਦਾ ਕੋਈ ਕਿਸੇ ਦਾ ਕੁਛ ਨਹੀਂ। ਠੀਕ ਹੈ ਜੀ, ਇਹ ਪਿੱਛੋਂ ਸਰਕਾਰਾਂ ਸ਼ਹਿ ਦਿੰਦੀਆਂ, ਬੱਸਾਂ ਦੇ ਮਾਲਕ ਸ਼ਹਿ ਦਿੰਦੇ ਆ, ਫੇਰ ਇਹ ਚੀਜ਼ਾਂ ਹੁੰਦੀਆਂ।
ਪਰ ਕਸੂਰ ਮੁੜ ਕੇ ਐਂਡ ਤੇ ਸਾਰੇ ਕੀ ਕਹਿੰਦੇ ਆ, ਡਰਾਈਵਰ ਦਾ, ਉਹਨਾਂ ਦਾ। ਪਰ ਉਹ ਵੀ ਇੱਕ ਬਾਈ ਜਦੋਂ ਪਿੱਛੋਂ ਡਾਂਗ ਦੇ ਕੇ ਰੱਖਦੇ ਆ ਨਾ ਅਗਲੇ, ਤੇ ਉਹਨਾਂ ਨੂੰ ਤੇਜ਼ ਕਰਨੀਆਂ ਪੈਂਦੀਆਂ, ਟਾਈਮਾਂ ਦੇ ਰੌਲੇ ਪੈਂਦੇ ਆ। ਤੇ ਆਪਾਂ ਨੂੰ ਆਪ ਨੂੰ ਸੋਚਣਾ ਪਊਗਾ, ਇਹਨਾਂ ਨੇ ਕੁਛ ਨਹੀਂ ਕਰਨਾ। ਜੇ ਤੁਸੀਂ ਐਂ ਮਰੀ ਜਾਣਾ ਤੇ ਫਿਰ ਬਾਈ ਤੁਹਾਡੀ ਮਰਜ਼ੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।